ਭਾਰਤ ਪਾਕ ਜੰਗ 1971 ਦੇ ਇੱਕ ਬਹਾਦਰ ਸਿਪਾਹੀ ਸੂਬੇਦਾਰ/ਮੇਜਰ ਹਰਬੰਸ ਸਿੰਘ ਸਪਰਾ ਦੁਆਰਾ ਲਿਖੀ ਗਈ ਵਾਰ ਡਾਇਰੀ 1971 ਰਿਲੀਜ਼ ਕੀਤੀ ਗਈ। ਸੂਬੇਦਾਰ/ਮੇਜਰ ਹਰਬੰਸ ਸਿੰਘ ਸਪਰਾ, ਜਿਨ੍ਹਾਂ ਨੇ 20 ਨਵੰਬਰ 1971 ਤੋਂ 16 ਦਸੰਬਰ 1971 ਤੱਕ ਜੰਗ ਵਿੱਚ ਸਰਗਰਮੀ ਨਾਲ ਹਿੱਸਾ ਲਿਆ, ਦੁਆਰਾ ਜੰਗ ਦੀਆਂ ਘਟਨਾਵਾਂ ਅਤੇ ਤਸਵੀਰਾਂ ਤੇ ਆਧਾਰਿਤ ਕਿਤਾਬ ਵਾਰ ਡਾਇਰੀ 1971 ਲੁਧਿਆਣਾ ਦੇ ਪੈਨਸ਼ਨਰ ਭਵਨ ਵਿਖੇ ਰਿਲੀਜ਼ ਕੀਤੀ ਗਈ। ਉਨ੍ਹਾਂ ਦੀ ਪੁਸਤਕ ਵਾਰ ਡਾਇਰੀ 1971 ਦੇ ਰਿਲੀਜ਼ ਸਮਾਰੋਹ ਦਾ ਰਸਮੀ ਉਦਘਾਟਨ ਸਰਸਵਤੀ ਪੂਜਾ ਦੇ ਨਾਲ ਦੀਵਾ ਜਗਾ ਕੇ ਕੀਤਾ ਗਿਆ। ਇਸ ਮੌਕੇ ਉਨ੍ਹਾਂ ਦੇ ਪਰਿਵਾਰਕ ਮੈਂਬਰ ਤੋਂ ਇਲਾਵਾ ਜੰਗ ਵਿੱਚ ਹਿੱਸਾ ਲੈਣ ਵਾਲੇ ਕੁਝ ਸਿਪਾਹੀ ਅਤੇ ਹੋਰ ਦੋਸਤ ਮੌਜੂਦ ਸਨ। ਪ੍ਰਸਿੱਧ ਸਾਹਿਤਕਾਰ ਮਨੋਜ ਕੁਮਾਰ ਪਰੀਤ, ਪਰੀਤ ਸਾਹਿਤ ਸਦਨ ਅਤੇ ਪ੍ਰਧਾਨ ਡਾਕਟਰ ਇਰਾਦੀਪ ਪੁਸਤਕ ਰਿਲੀਜ਼ ਸਮਾਰੋਹ ਵਿੱਚ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਪ੍ਰਸਿੱਧ ਲੇਖਕ ਅਤੇ ਸਾਹਿਤਕਾਰ ਲਲਿਤ ਬੇਰੀ ਨੇ ਸਮੀਖਿਆ ਫਾਰਮ ਪੜ੍ਹਿਆ। ਡਾਕਟਰ ਪੂਨਮ ਸਪਰਾ ਨੇ ਸਟੇਜ ਦਾ ਸੰਚਾਲਨ ਬਾਖੂਬੀ ਢੰਗ ਨਾਲ ਕੀਤਾ। ਇਸ ਮੌਕੇ ਇੱਕ ਕਵੀ ਦਰਬਾਰ ਵੀ ਕਰਵਾਇਆ ਗਿਆ, ਜਿਸ ਵਿੱਚ ਲੁਧਿਆਣਾ ਦੇ ਪ੍ਰਮੁੱਖ ਕਵੀਆਂ ਨੇ ਸ਼ਿਰਕਤ ਕੀਤੀ। ਇਹਨਾਂ ਵਿੱਚ ਸਾਗਰ ਸਿਆਲਕੋਟੀ, ਜਗਜੀਤ ਕਾਫਿਰ, ਵਰਿੰਦਰ ਜਟਵਾਨੀ, ਏਪੀ ਮੌਰੀਆ, ਮਹਿੰਦਰ ਕੌਰ ਗਰੇਵਾਲ, ਬੇਨੂ ਸਤੀਸ਼ ਕਾਂਤ, ਛਾਇਆ ਸ਼ਰਮਾ, ਰਮਾ ਸ਼ਰਮਾ, ਜਸਵਿੰਦਰ ਕੌਰ, ਕੁਲਦੀਪ ਮੱਕੜ ਅਤੇ ਪ੍ਰਵੀਨ ਕੁਮਾਰੀ ਸ਼ਾਮਲ ਸਨ। ਆਦਰਸ਼ ਮੈਮੋਰੀਅਲ ਕਾਲਜ, ਅਬੋਹਰ ਦੀ ਪ੍ਰਿੰਸੀਪਲ ਡਾਕਟਰ ਬਬੀਤਾ ਅਰੋੜਾ, ਅੰਮ੍ਰਿਤਸਰ ਤੋਂ ਡਾਕਟਰ ਜਸਪ੍ਰੀਤ ਕੌਰ ਅਤੇ ਫਤਿਹ ਟੀਵੀ ਚੈਨਲ ਦੇ ਪੱਤਰਕਾਰ ਰਣਜੀਤ ਸਿੰਘ ਵਿਸ਼ੇਸ਼ ਮਹਿਮਾਨਾਂ ਵਜੋਂ ਸ਼ਾਮਲ ਹੋਏ। ਅਖੀਰ ਦੇ ਵਿੱਚ ਸਾਰੇ ਮਹਿਮਾਨਾਂ ਨੂੰ ਸ਼ਾਲ ਅਤੇ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਸਾਰਿਆਂ ਨੇ ਸੂਬੇਦਾਰ/ਮੇਜਰ ਹਰਬੰਸ ਸਿੰਘ ਨੂੰ ਉਨ੍ਹਾਂ ਦੀ ਕਿਤਾਬ ਲਈ ਵਧਾਈ ਦਿੱਤੀ, ਇਸ ਨੂੰ ਯੁੱਧ ਦੇ ਸਾਲਾਂ ਦਾ ਇੱਕ ਮਹੱਤਵਪੂਰਨ ਦਸਤਾਵੇਜ਼ ਕਿਹਾ। ਅੰਤ ਵਿੱਚ ਸਮਾਗਮ ਰਾਸ਼ਟਰੀ ਗੀਤ ਨਾਲ ਸਫਲਤਾਪੂਰਵਕ ਸਮਾਪਤ ਹੋਇਆ।
ਹਾਂ, ਇਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ ਵੀ ਮੈਂ ਇਹ ਜਿਹੜੀ ਹੈ 71 ਵਾਰ ਦੀ ਮੈਂ ਵਾਰ ਡਾਇਰੀ ਲਿਖਦਾ ਸੀ। 71 ਵਾਰ ਦੀ ਮੈਂ ਵਾਰ ਡਾਇਰੀ ਲਿਖਦਾ ਸੀ। ਉਸ ਨੂੰ ਫਿਰ ਮੈਂ ਕਿਤਾਬ ਦਾ ਰੂਪ ਦਿੱਤਾ 2016 ਦੇ ਵਿੱਚ ਅਤੇ ਇਹ ਪ੍ਰਕਾਸ਼ਿਤ ਕੀਤੀ। ਅੱਜ ਮੈਨੂੰ ਫਿਰ ਇਹਨੂੰ ਜੋ ਹੈ ਵਿਮੋਚਨ ਕਰਨ ਦਾ ਮੌਕਾ ਮਿਲਿਆ, ਲਾਂਚ ਕਰਨ ਦਾ ਮੌਕਾ ਮਿਲਿਆ। ਅੱਜ ਇਹ ਡਾਇਰੀ ਲਾਂਚ ਕੀਤੀ ਹੈ। ਇਹਦੇ ਵਿੱਚ ਜੋ ਵੀ ਸੀ ਮੈਂ date by date, day by day, time by time 20 ਨਵੰਬਰ ਤੋਂ ਲੈ ਕੇ 16 ਦਸੰਬਰ ਤੱਕ ਦੀਆਂ ਜੋ ਘਟਨਾਵਾਂ ਹੋਈਆਂ, ਉਸ ਤੋਂ ਬਾਅਦ ਮੈਂ ਹਥਿਆਰ ਜਿਹੜੇ ਜਮ੍ਹਾਂ ਕਰਾਏ, ਬਾਕੀ ਜਿਹੜੇ ਅਫਸਰ ਸਾਹਿਬਾਨ ਦੇ ਨਾਲ, ਪਾਕਿਸਤਾਨ ਦੇ ਅਫਸਰਾਂ ਦੇ ਨਾਲ ਮੇਰੀ ਗੱਲ, ਜਿਨ੍ਹਾਂ ਨਾਲ ਸਾਡੀ ਲੜਾਈ ਹੋਈ, 6 ਪੰਜਾਬ, 21 ਪੰਜਾਬ ਅਤੇ 22 ਫਰੰਟੀਅਰ ਫੋਰਸ, ਉਹਨਾਂ ਦੇ ਨਾਲ ਮੇਰੀ ਇੰਟਰਵਿਊ ਹੋਈ, ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ। ਬਾਅਦ ਦੇ ਵਿੱਚ ਇੱਕ ਸਾਲ ਅਸੀਂ ਇਹਨਾਂ 'ਤੇ ਕੈਦੀਆਂ 'ਤੇ ਡਿਊਟੀ ਕੀਤੀ। ਉੱਥੇ ਬ੍ਰਿਗੇਡੀਅਰ ਕਾਦਰ ਖਾਨ ਦੇ ਨਾਲ ਮੁਲਾਕਾਤ 4 ਘੰਟੇ ਹੋਈ, ਆਪਸ ਵਿੱਚ ਵਿਚਾਰ ਵਟਾਂਦਰਾ ਸਾਡਾ ਹੋਇਆ। ਇਹ ਜਿਹੜੀ ਜ਼ਿੰਦਗੀ ਦੀ ਕਹਾਣੀ ਸੀ, ਇਹ ਫੌਜ ਦੀ ਕਹਾਣੀ ਹੈ। ਇਹ ਮੈਂ ਉਦੋਂ ਮੇਰੀ 9 ਸਾਲ ਸਰਵਿਸ ਸੀ ਅਤੇ ਮੇਰੀ 27 ਸਾਲ ਉਮਰ ਸੀ। ਮੈਂ ਆਪਣੀ ਫੌਜ ਦੇ ਵਿੱਚ ਡਾਇਰੀ ਰੱਖੀ ਹੋਈ ਸੀ, ਜਿਹੜੀ ਕਿ ਮੈਂ date by date, day by day ਲਿਖਦਾ ਜਾਂਦਾ ਸੀ। ਉਹਨੂੰ ਬਾਅਦ ਦੇ ਵਿੱਚ ਮੈਂ ਕਿਤਾਬ ਦਾ ਰੂਪ ਦਿੱਤਾ। ਵਾਰ ਡਿਕਲੇਅਰ ਹੋਈ ਹੈ 3 ਦਸੰਬਰ ਨੂੰ, ਲੇਕਿਨ ਅਸੀਂ ਈਦ ਦੇ ਦਿਨ 20 ਨਵੰਬਰ ਨੂੰ 13 ਦਿਨ ਪਹਿਲਾਂ ਅਸੀਂ ਆਪਣਾ ਅੰਦਰ ਐਂਟਰ ਹੋ ਗਏ ਸੀਗੇ ਔਰ ਸਾਡੀ ਮੇਨ ਬੈਟਲ 21 ਔਰ 22 ਨਵੰਬਰ ਨੂੰ ਬੈਟਲ ਆਫ ਗਰੀਬਪੁਰ ਉਹ ਹੋ ਚੁੱਕੀ ਹੈ, ਜਿਹਦੇ ਵਿੱਚ ਸਾਡੇ 29 ਜਵਾਨ ਸ਼ਹੀਦ ਹੋਏ ਸੀ ਅਤੇ ਕਰੀਬ 45 ਜ਼ਖਮੀ ਹੋਏ ਸੀ।
ਸਰ, ਗੱਲ ਕਰੀਏ ਇਹਦੇ ਕਿਤਾਬ ਦਾ ਰੂਪ ਦੇਣ ਦਾ ਜਿਹੜਾ ਮਨ ਦਾ ਵਿਚਾਰ ਕਿਸ ਤਰ੍ਹਾਂ ਹੁੰਦਾ?
ਇਹ ਕਿਤਾਬ ਦਾ ਰੂਪ ਇਸ ਤਰ੍ਹਾਂ ਦੇਣ ਦਾ ਮਨ 'ਚ ਆਇਆ ਕਿ ਮੈਂ ਇਹ ਡਾਇਰੀ ਲਿਖਦੀ ਸੀਗੀ। ਇਹ ਡਾਇਰੀ ਫਿਰ ਮੈਂ ਆਪਣੇ ਜਿਹੜੇ ਸਾਡੇ CO ਸੀ, ਉਹ ਲੈਫਟੀਨੈਂਟ ਜਨਰਲ ਰਿਟਾਇਰ ਹੋਏ, ਉਹਨਾਂ ਨਾਲ ਮੈਂ ਗੱਲ ਕੀਤੀ ਕਿ ਮੈਂ ਇੱਕ ਵਾਰ ਡਾਇਰੀ ਲਿਖੀ ਹੋਈ ਹੈ ਨਾਲ। ਮੈਂ ਕਿਹਾ ਇਹ ਮੈਂ ਇਸ ਕਰਕੇ ਡਿਸਕਲੋਜ਼ ਨਹੀਂ ਕੀਤੀ, ਮੈਂ ਆਰਮੀ ਦੀ 28 ਸਾਲ ਸਰਵਿਸ ਕਰ ਲਈ, 13.25 ਸਾਲ CSO ਦੇ ਵਿੱਚ ਵੀ ਸਬ ਇੰਸਪੈਕਟਰ ਦੀ ਨੌਕਰੀ ਕਰ ਲਈ ਅਤੇ ਮੈਂ ਕਿਸੇ ਕੋਲ ਡਿਸਕਲੋਜ਼ ਨਹੀਂ ਕੀਤੀ। ਉਹਨਾਂ ਨੇ ਕਿਹਾ ਵੀ ਹੁਣ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ, ਹੁਣ ਤੁਸੀਂ ਡਿਸਕਲੋਜ਼ ਕਰ ਦਿਓ। ਇਸ ਕਰਕੇ ਫਿਰ ਮੈਂ 16 ਦੇ ਵਿੱਚ ਇਹਨੂੰ ਪ੍ਰਕਾਸ਼ਿਤ ਕਰਾਇਆ ਜਿਹੜਾ ਸੀ।
ਕੀ ਲੱਗਦਾ ਵੀ ਇਸ ਕਿਤਾਬ ਨੂੰ ਲੋਕਾਂ ਤੱਕ ਪਹੁੰਚੇ ਨਾ ਕਿੰਨਾ ਕੁ ਜ਼ਰੂਰੀ ਹੈ?
ਇਹਨਾਂ ਨੂੰ ਆਉਣ ਵਾਲੀਆਂ ਪੀੜ੍ਹੀਆਂ ਅਗਰ ਪੜ੍ਹਨਗੀਆਂ ਇਹ ਤੇ ਦੇਖਣਗੀਆਂ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਲੜਾਈ ਦੇ ਵਿੱਚ ਜੋ ਵੀ ਹੈ ਲੜਾਈ ਦੇ ਵਿੱਚ ਸਾਨੂੰ ਕਿੰਨੀਆਂ ਮੁਸੀਬਤਾਂ, ਕਿੰਨੇ ਜਿਹੜੇ ਹੈ ਮੁਸ਼ਕਲ ਤੋਂ ਮੁਸ਼ਕਲ ਕੰਮ ਕਰਨਾ ਪੈਂਦਾ। ਇੱਕ ਇੰਜੀਨੀਅਰ ਦਾ ਰੋਲ ਜਿਹੜਾ ਬਹੁਤ ਮੁਸ਼ਕਲ ਹੁੰਦਾ। ਇੰਜੀਨੀਅਰ ਦਾ ਰੋਲ ਮਾਈਨ ਲਗਾਉਣਾ, ਮਾਈਨ ਕੱਢਣਾ, ਅਸਾਲਟ ਰਿਵਰ ਕ੍ਰਾਸਿੰਗ ਕਰਾਉਣਾ, ਨਦੀ ਪਾਰ ਕਰਾਉਣੀ, ਪੁਲ ਬਣਾਉਣੇ, ਉਹ ਬਾਕੀ ਬਰੂਦ ਲਾ ਕੇ ਪੁਲਾਂ ਨੂੰ ਉਡਾਉਣਾ।
ਉਸ ਸਮੇਂ ਦੇ ਅਸਲ ਹਾਲਾਤਾਂ ਤੋਂ ਜਾਣੂ ਕਰਾਉਂਦੇ।
ਉਹ ਉਸ ਸਮੇਂ ਦੇ ਅਸਲ ਹਾਲਾਤ ਇਹ ਸੀ ਕਿ 70 ਸਾਡੇ ਕੋਲ 1 ਕਰੋੜ ਸ਼ਰਨਾਰਥੀ ਆ ਚੁੱਕੇ ਸੀ। ਇਸ ਕਰਕੇ ਸਾਡੇ ਦੇਸ਼ ਦੇ ਉੱਤੇ ਬਹੁਤ ਜ਼ਿਆਦਾ ਬਰਡਨ ਹੋ ਰਿਹਾ ਸੀਗਾ, ਭਾਰ ਪੈ ਰਿਹਾ ਸੀ। ਇਸ ਕਰਕੇ ਸਾਡੀ ਜਿਹੜੀ ਪ੍ਰਾਈਮ ਮਿਨਿਸਟਰ ਸੀ ਮਾਨਨੀय ਸ਼੍ਰੀਮਤੀ ਇੰਦਰਾ ਗਾਂਧੀ, ਉਹਨਾਂ ਨੇ ਜਨਰਲ ਮਾਨੇਕਸ਼ਾ ਨੂੰ ਕਿਹਾ ਕਿ ਪਾਕਿਸਤਾਨ ਤੇ ਅਟੈਕ ਕਰੋ। ਉਹਨਾਂ ਨੇ ਕਿਹਾ ਵੀ ਇਹਦੇ ਵਾਸਤੇ ਤਿਆਰੀ ਵਾਸਤੇ ਸਮਾਂ ਚਾਹੀਦਾ, ਅੱਗੇ ਬਰਸਾਤਾਂ ਦਾ ਮੌਸਮ ਆ ਰਿਹਾ, ਤੇ ਇਸ ਕਰਕੇ ਉਹਨਾਂ ਨੇ ਸਮਾਂ ਮੰਗਿਆ ਸੀ। ਉਹ ਸਮਾਂ ਮਿਲਿਆ। ਉਹ ਉਸ ਦੇ ਵਿੱਚ ਹੀ ਫਿਰ ਜਦ ਬਰਸਾਤਾਂ ਦੇ ਵਿੱਚ ਇੰਨੀਆਂ ਜ਼ਿਆਦਾ ਉਸ ਸਾਲ ਬਰਸਾਤਾਂ ਹੋਈਆਂ ਸੀ ਕਿ ਕਈ ਪੁਲ ਸੜਕਾਂ ਵਹਿ ਗਈਆਂ, ਜਿਹੜਾ ਕਿ ਮੈਂ ਆਪਣੇ ਵਰਣਨ ਕੀਤਾ ਹੈ।
ਲੱਗਦਾ ਤੁਹਾਨੂੰ ਵੀ ਐਸੀਆਂ ਕਿਤਾਬਾਂ ਹੋਰ ਵੀ
ਬਿਲਕੁਲ ਹੋਰ ਛਪਣੀਆਂ ਚਾਹੀਦੀਆਂ। ਆਪਣੇ ਜੋ ਵੀ ਹੈ ਜ਼ਿੰਦਗੀ ਦਾ ਅਨੁਭਵ ਜਿਹਨੇ ਜਿਹਨੇ ਵੀ ਜ਼ਿੰਦਗੀ ਦੇ ਵਿੱਚ ਹੈ, ਇਹ ਮੈਂ ਹੁਣ ਇੰਗਲਿਸ਼ ਦੇ ਵਿੱਚ ਇਹਨੂੰ ਟਰਾਂਸਲੇਟ ਕੀਤਾ ਔਰ ਪੰਜਾਬੀ ਦੇ ਵਿੱਚ ਵੀ ਟਰਾਂਸਲੇਟ ਕਰਕੇ ਇਹਨਾਂ ਨੂੰ ਬੁੱਕ ਦਾ ਰੂਪ ਦੇ ਕੇ ਹੋਰ ਮੈਂ ਇਹਨਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗਾ ਜਿਹੜੀਆਂ ਇੱਥੇ ਸੰਸਥਾਵਾਂ। ਔਰ ਅੱਜ ਜਿਹੜਾ ਇਹਦਾ ਲਾਂਚਿੰਗ ਹੋਈ ਹੈ, ਅੱਜ ਬਹੁਤ ਮਹਾਨ ਹਸਤੀਆਂ ਇੱਥੇ ਆਈਆਂ ਨੇ ਜਿਨ੍ਹਾਂ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਉਹਨਾਂ ਦੇ ਨਾਲ ਮਿਲ ਕੇ ਵੀ ਬਹੁਤ ਖੁਸ਼ੀ ਹੋਈ ਕਿ ਉਹਨਾਂ ਨੇ ਵੀ ਸਾਰਿਆਂ ਨੇ ਐਪਰੀਸ਼ੀਏਟ ਕੀਤਾ ਇਸ ਚੀਜ਼ ਨੂੰ।
ਲੁਧਿਆਣਾ ਤੋਂ ਰਕੇਸ਼ ਗਰਗ ਦੀ ਰਿਪੋਰਟ, Punjab 24।